ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ ਇੱਕ ਵਾਰੀ ਵੀਰ ਹਰਾਂ ਦਾ ਸੱਜਣੋ ਨੋਟ ਕਰ ਲਿਓ। ਪਿੰਡ ਵੱਡੇ ਸਭਰਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਤਹਿਸੀਲ ਆ ਗਈ ਪੱਟੀ। ਦੁੱਬਲੀ ਵੀ ਨੇੜੇ ਆ ਤੇ ਹਰੀਕੇ ਪੱਤਨ ਦੀ ਗੱਲ ਕਰੀਏ ਤਾਂ ਸੱਜਣੋ 9 ਕਿਲੋਮੀਟਰ ਦੀ ਦੂਰੀ ਤੇ ਆ। ਵਪਾਰ ਲੈਣ ਦਾ ਕੰਮ ਆ, ਰੂਟੀਨ 'ਚ ਭਰਾ ਹਰਾਂ ਕੋਲੇ ਪਸ਼ੂ ਆਉਂਦੇ ਆ ਸੱਜਣੋ ਤੇ ਫੋਰ ਸੇਲ ਵਿਕਾਊ ਹੋ ਕੇ ਆਪੋ ਆਪਣੇ ਟਿਕਾਣਿਆਂ ਤੇ ਪਹੁੰਚ ਜਾਂਦੇ ਆ। ਤੇ ਤਿੰਨ ਐਨੀਮਲ ਆ ਜਿਹੜੇ ਆਪਾਂ ਅੱਜ ਤੁਹਾਨੂੰ ਵੀਡੀਓ ਦੇ ਵਿੱਚ ਕਵਰ ਕਰਕੇ ਵਿਖਾ ਦਿੰਨੇ ਆ। ਦੋ ਬਿਲਕੁਲ ਤਾਜ਼ੀਆਂ ਸੂਈਆਂ ਝੋਟੀਆਂ ਤੇ ਇੱਕ ਸੱਜਣੋ ਗੱਬਣ ਝੋਟੀ ਆ ਭਰਾ ਹਰਾਂ ਦੇ ਕੋਲੇ। ਤੇ ਆਪਣਾ ਮੇਲ ਪਹਿਲੀ ਵਾਰੀ ਹੋਇਆ ਤੇ ਰਿਕੁਐਸਟ ਬੇਨਤੀ ਰਹਿੰਦੀ ਹਰ ਵੀਡੀਓ 'ਚ ਕਿ ਕੋਈ ਪਸ਼ੂ ਜਿਹੜਾ ਖਰੀਦਣਾ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰਿਓ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ। ਆਜੋ ਲਈਏ ਜਾਣਕਾਰੀ ਤੇ ਚਲਾ ਕੇ ਵੀ ਵੇਹਣੇ ਆ ਤੇ ਰੇਟ ਵੀ ਭਰਾ ਹਰਾਂ ਦੇ ਵੀਡੀਓ 'ਚ ਹੀ ਹੋਣਗੇ, ਕਿਉਂਕਿ ਬਹੁਤ ਵਪਾਰੀ ਭਰਾ ਹੀ ਆ ਜਿਹੜੇ ਭਰਾ ਹਰਾਂ ਤੋਂ ਮਾਲ ਲੈਣ ਦੇਣ ਕਰਦੇ ਆ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹੋਰ ਵੀਰ ਜੀ, ਠੀਕ ਠਾਕ ਜੇ?
ਵਧੀਆ ਮੇਰਾ ਵੀਰੇ, ਤੂੰ ਸੁਣਾ ਮੇਰਾ ਭਰਾ।
ਵਧੀਆ ਵਧੀਆ ਵੀਰੇ, ਹੋਰ ਪਰਿਵਾਰ ਘਰ ਬਾਰ ਠੀਕ ਠਾਕ ਸਾਰੇ?
ਹਾਂ ਚੜ੍ਹਦੀ ਕਲਾ ਵੀਰੇ, ਤੂੰ ਸੁਣਾ ਮੇਰਾ ਭਰਾ।
ਬਸ ਵਧੀਆ ਵੀਰੇ, ਮਿਹਰ ਰੱਬ ਦੀ।
ਨਾਂ ਕੀ ਮੇਰੇ ਭਰਾ ਦਾ?
ਵੀਰੇ ਜਗਰਾਜ।
ਜਗਰਾਜ। ਤੇ ਵੀਰੇ ਪਿੰਡ ਆ ਗਿਆ ਸਭਰਾ ਆ ਗਏ,
ਸਭਰਾ ਵੀਰੇ, ਤਹਿਸੀਲ, ਹਾਂਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਆ।
ਹਾਂਜੀ।
ਤੇ ਦੁੱਬਲੀ ਵੀ ਨੇੜੇ ਤੇ ਹਰੀਕਾ ਪੱਤਨ ਵੀ ਨੇੜੇ,
ਦੁੱਬਲੀ ਵੀਰੇ ਹੈਗੀ ਆ 7 ਕਿਲੋਮੀਟਰ, ਹਰੀਕਾ ਹੈਗਾ 9-10 ਕਿਲੋਮੀਟਰ।
ਠੀਕ ਆ। ਸੈਂਟਰ 'ਚ ਆ ਗਏ।
ਹਾਂਜੀ, ਆੜਾ ਵੀਰੇ ਮੇਨ ਵੱਡਾ ਹਾਈਵੇ ਰੋਡ ਜਾਂਦਾ ਨਾ, ਇਹ ਤੋਂ ਆਪਾਂ ਨੂੰ 8 ਕਿਲੋਮੀਟਰ ਦੀ ਦੂਰੀ ਆ।
ਹਾਂਜੀ
ਜਿਹੜਾ ਮੇਨ, ਹਾਂਜੀ, ਪਿੰਡ ਵੱਡੇ ਸਭਰਾ ਵਾ, ਜਿਹੜਾ ਮੇਨ ਹਾਈਵੇ ਵੱਡਾ ਆਉਂਦਾ ਵਾ, ਹਾਂਜੀ, ਹਾਂ ਅੰਮ੍ਰਿਤਸਰ ਵਾਲਾ, ਉਹ ਤੋਂ ਵੀਰੇ 8 ਕਿਲੋਮੀਟਰ ਦੀ ਦੂਰੀ ਆ।
ਠੀਕ ਆ, ਇਹ ਵੱਡੇ ਸਭਰਾ ਆ ਗਏ, ਠੀਕ ਆ। ਹਾਂਜੀ ਹਾਂਜੀ, ਅੰਮ੍ਰਿਤਸਰ ਵਾਲਾ, ਠੀਕ ਆ। ਤੇ ਮੋਬਾਈਲ ਨੰਬਰ ਕੀ ਹੈ ਮੇਰੇ ਭਰਾ ਦਾ?
ਹਾਂਜੀ। 99148 99135।
99148 ਤੇ 99135, ਇਹਦੇ ਤੇ ਕੋਈ ਵੀ ਗੱਲਬਾਤ ਕਰੇ ਹਨਾ ਆਪਣੇ ਨਾਲ।
35, ਹਾਂਜੀ। ਹਾਂਜੀ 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 ਵੀਰੇ।
ਤੇ ਆਪਣਾ ਵਪਾਰ ਦਾ ਕੰਮ ਨਾ।
ਹਾਂਜੀ ਹਾਂਜੀ ਵੀਰੇ, ਵਪਾਰ ਦਾ ਕੰਮ ਆਪਣਾ।
ਤੇ ਵੀਰੇ ਆ ਜਿਹੜੀ ਝੋਟੀ ਆਪਾਂ ਇੱਕ ਨੰਬਰ ਤੇ ਚਲਾ ਕੇ ਵਿਖਾਉਣੀ ਆ, ਇਹ ਕਿਹੜਾ ਸੂਆ ਸੂਈ ਆ?
ਇਹ ਵੀਰੇ ਪਹਿਲਾ ਸੂਆ ਸੂਈ ਵੀਰੇ।
ਠੀਕ ਆ, ਪਲੂਣ ਸੂਈ ਆ,
ਹਾਂਜੀ, ਪਲੂਣ ਸੂਈ, ਹਾਂਜੀ। ਮਗਰ ਇਹਦੇ ਵੀਰੇ ਕੱਟੀ ਏ।
ਮਗਰ ਕੱਟੀ ਬਹੁਤ ਟੌਪ ਦੀ ਹੈ ਨਾ।
ਹਾਂ ਹਾਂਜੀ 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 ਵੀਰੇ।
ਠੀਕ ਆ ਵੀਰੇ, ਕਿੰਨੇ ਦਿਨਾਂ ਦੀ ਸੂਈ, ਕਿੰਨਾ ਦੁੱਧ ਆ ਇਹਦੇ ਕੋਲ?
ਇਹ ਵੀਰੇ ਅੱਜ ਚੌਥਾ ਦਿਨ ਲਾ ਲਓ ਜਾਂ ਪੰਜਵਾਂ ਲਾ ਲਓ ਇਹਨੂੰ।
ਠੀਕ ਆ,
ਇਹਦੇ ਥੱਲੇ ਆ ਵੀਰੇ 10 ਕਿਲੋ, ਪਰ ਆਪਾਂ 9 ਕਿਲੋ ਦੀ ਗਰੰਟੀ ਦਵਾਂਗੇ।
ਓਕੇ।
ਹਾਂਜੀ ਵੀਰੇ,
ਮੰਨ ਲਾ ਪੰਜਾਂ ਚਾਰਾਂ ਦਿਨਾਂ ਦੀ ਸੂਈ ਥੱਲੇ 10 ਕਿਲੋ, ਤੇ ਫਿਰ ਦੁੱਧ ਚੰਗਾ ਪਾਜੂਗੀ ਝੋਟੀ।
10 ਕਿਲੋ ਆ। ਹਾਂਜੀ ਵੀਰੇ। ਵੀਰੇ ਥੱਲਾ ਥੁੱਲਾ ਮੈਂ ਨਾ ਵੀਰੇ ਪਹਿਲੇ ਨੇ 12 ਕਿਲੋ ਦੁੱਧ ਆਪਣੀ ਪਾਉ ਕਰਮ ਵਾਲੀ।
ਹਾਂ, ਬਾਕੀ ਥਣ ਦੁੱਧ ਵਾਲਾ ਲੱਗਾ ਕਰਮ ਵਾਲੀ ਨੂੰ, ਚਵਾਈ ਚੂਈ ਤਾਂ ਇੱਕ ਨੰਬਰ ਆ ਨਾ।
ਹਾਂਜੀ। ਮੈਂ ਨਾ ਭਾਜੀ ਇੱਕ ਨੰਬਰ ਤੇ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਕਿਆ ਬਾਤ ਸੱਜਣੋ, ਚੰਗੇ ਦੁੱਧ ਤੋਂ ਸਟਾਰਟ ਹੋਈ ਆ ਝੋਟੀ।
ਮੜਾ ਥੱਲੇ ਥੱਲੇ ਥੱਲੇ
ਕੋਈ ਨਹੀਂ, ਕੋਈ ਨਹੀਂ, ਲੈ ਜਾਂਦੇ।
ਥੱਲਾ ਹੋ ਭਾਜੀ ਮੜਾ।
ਸੱਜਣੋ ਇਹ ਨੋਟ ਕਰੋ ਵੀ ਕਿੰਨੇ ਚੰਗੇ ਦੁੱਧ ਤੋਂ ਝੋਟੀ ਸਟਾਰਟ ਹੋਈ ਆ, ਪੰਜਾਂ ਚਾਰਾਂ ਦਿਨਾਂ ਦੀ ਸੂਈ ਆ, ਲੇਵੇ ਭਾਂਡੇ ਦੀ ਖੁੱਲੀ ਆ ਕਰਮਾਂ ਵਾਲੀ, ਕੋਈ ਐ ਨਹੀਂ ਹੈਗਾ ਵੀ ਦੂਜੇ ਸੂਏ ਵਾਲਾ ਲੇਵਾ ਹਨਾ ਵੀਰੇ, ਵੀ ਜਿਵੇਂ ਦੂਜੇ ਸੂਏ ਵਾਲੀਆਂ ਝੋਟੀਆਂ।
ਹਾਂਜੀ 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 ਵੀਰੇ। ਵੀਰੇ ਦੂਜੇ ਸੂਏ ਝੋਟੀ ਸਾਂਭ ਗਈ ਨਾ ਤੇ ਝੋਟੀ 15-16 ਕਿਲੋ ਦੀ ਮਾਲਕ ਨਾਲ ਬਣੂਗੀ।
ਹਾਂ ਵਾਕਿਆ ਹੀ ਹਨਾ।
ਹਾਂਜੀ ਯਾਰ, ਕੀ ਇਹਦੇ ਥੋੜੀ ਕਿ ਨਾ ਸਾਂਭੀ ਵੀਰੇ ਘੱਟ ਕਿਸੇ ਨੇ।
ਬਾਕੀ ਸਿੰਗ ਸੁੰਗ ਵੀ ਚੰਗਾ।
ਹਾਂਜੀ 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 ਵੀਰੇ।
ਤੇ ਵੀਰੇ ਚੋਣ ਚਾਣ ਇੱਕ ਨੰਬਰ ਆ ਨਾ।
ਮੈਂ ਨਾ ਵੀਰੇ ਇੱਕ ਨੰਬਰ ਆ ਇਹਦੀ। ਇਹ ਸਿਫਤ ਆ ਭਾਜੀ, ਭਾਵੇਂ ਬੱਚਾ ਛੱਡੋ ਭਾਵੇਂ ਨਾ ਛੱਡੋ, ਪਹਾੜਾ ਪਾ ਲਓ।
ਅੱਛਾ, ਵੀ ਇੰਨੀ ਮਿੱਠੀ ਆ।
ਹਾਂਜੀ, ਤੇ ਮਗਰ ਲੱਤਾਂ ਨੂੰ ਹੀ ਮਾੜਾ ਵੀਰੇ ਜੂੜ ਪਾ ਲੈਂਦੇ ਜੀ।
ਠੀਕ ਆ, ਠੀਕ ਆ। ਮਗਰਲੀਆਂ ਲੱਤਾਂ ਨੂੰ
ਹਾਂਜੀ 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 ਵੀਰੇ, ਜੂੜ ਵੀ ਭਾਵੇਂ ਨਾ ਪਾਓ, ਜੇ ਪਾਉਣਾ ਤੇ ਪਾ ਲਓ।
ਪਾਓ ਜਾਂ ਨਾ ਪਾਓ, ਆਪਣੀ ਮਰਜ਼ੀ ਹੈ।
ਉਹ ਅਗਲੇ ਦੀ ਮੰਨ ਕੇ ਚੱਲੋ।
ਉਹ ਨਾ ਵੀਰੇ ਉਹਨਾਂ ਦੇ ਘਰਦਿਆਂ ਦੀ ਇਹ ਵੀ ਉਹ ਆਂਦੇ ਜੂੜ ਪਾ ਲੈਂਦੇ ਰਹੇ ਆ।
ਹਾਂ, ਤੁਹਾਡੇ ਇਧਰ ਏਰੀਏ ਦੇ ਵਿੱਚ ਤਕਰੀਬਨ ਕਈ ਭਰਾ ਪਾਉਂਦੇ ਆ ਜੂੜ ਹਨਾ।
ਹਾਂਜੀ ਹਾਂ ਹਾਂ, ਜੂੜ ਵੀ ਭਾਵੇਂ ਨਹੀਂ, ਬੱਚਾ ਛੱਡੋ ਭਾਵੇਂ ਨਾ ਛੱਡੋ, ਇੰਨੀ ਮਿੱਠੀ ਆ।
Okay okay.
ਹਾਂਜੀ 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 ਵੀਰੇ।
ਤੇ ਵੀਰੇ ਇਹਦਾ ਰੇਟ ਕੀ ਰਹੂਗਾ ਭਰਾ ਜੀ?
ਰੇਟ ਵੀਰੇ ਕਰ ਲਈਏ, ਮੈਂ ਤਾਂ ਨਾ ਪੂਰਾ ਲੱਖ ਹੀ।
ਵੇਖ ਲਾ ਵੀਰੇ, ਪਹਿਲੀ ਵਾਰੀ ਮਿਲੇ ਆ।
ਹਾਂਜੀ, ਬਾਕੀ ਤੁਸੀਂ ਦੱਸ ਦਿਓ ਆਪਣੀ ਪਹਿਲੀ ਵੀਡੀਓ, ਜਿੱਦਾਂ ਕਹੋਗੇ ਉਦਾਂ ਕਰਾਂਗੇ।
ਨਹੀਂ ਨਹੀਂ ਨਹੀਂ, ਐ ਜੇ ਕਹਦੇ ਵੀ ਇੰਨੇ ਦੀ ਦੇ ਦਿਆਂਗੇ ਆਪਾਂ ਮੇਰਾ ਭਰਾ। ਝੋਟੀ ਚੰਗੀ ਆ ਤੇਰੀ, ਝੋਟੀ ਨਹੀਂ ਮਾੜੀ।
95 ਦੀ ਦੇ ਦਈਏ,
ਨਹੀਂ ਹੋਰ ਕਰ ਦਈਏ ਮਾਨਤਾਨ, ਕੱਦ ਛੋਟਾ ਕਰ ਦਈਏ ਮਾਨਤਾਨ ਹਨਾ।
90 ਦੀ ਦੇ ਦਈਏ,
ਜੇ ਐ ਜੇ ਹੋਵੇ ਵੀ ਹਾਂ
90 ਤੋਂ ਫੋਨ ਲਾਵੇ ਹੋਰ ਕਰ ਦਾਂਗੇ ਭਾਜੀ ਮਾਨਤਾਨ। ਬਾਕੀ ਤੁਹਾਨੂੰ ਪਤਾ ਵੀਰੇ ਮਾਲ ਜਿਸ ਤਰ੍ਹਾਂ ਬਾਹਰ ਹੈ ਨਾ ਟੈਟ ਮਿਲਦਾ।
90 ਚੋਂ ਜੇ ਹਾਂ ਮਾਲ ਬਾਹਰੋਂ ਵੀ ਟੈਟ ਮਿਲਦਾ ਹਨਾ।
ਹਾਂਜੀ, ਕਿਉਂਕਿ ਨਾਲੇ ਇੰਨੇ ਦੁੱਧ ਤੇ ਚੱਲਣ ਵਾਲੀ ਵੀਰੇ ਬਹੁਤ
ਐਤਕੀ ਫਿਰ 11-12 ਕਿਲੋ ਦੁੱਧ ਤਾਂ ਕਰਮ ਵਾਲੀ ਨਾਰਮਲ ਦੇ ਦੂ।
ਰਮਾਨ ਨਾਲ ਵੀਰੇ, ਰਮਾਨ ਨਾਲ ਹੀ
ਤੀਜਾ ਦਿਨ ਹੋਇਆ ਵਾ ਤੀਜਾ ਦਿਨ ਅੱਜ ਮੰਨ ਲਓ ਉਹਨੂੰ ਬੋਲਾ ਹੀ ਲਾ ਲਓ ਤੁਸੀਂ ਜਾਂ ਦੁੱਧ ਲਾ ਲਓ।
ਹਾਂ ਸਹੀ ਗੱਲ ਆ, ਸਹੀ ਗੱਲ ਆ ਵੀਰੇ, ਸਹੀ ਗੱਲ।
ਵੀਰੇ। ਜਿਹੜੀ ਅੱਜ 10 ਕਿਲੋ ਲਈ ਫਿਰਦੀ ਹੈ ਤੇ ਉਹ 12 ਕਿਲੋ ਤੇ ਪਾਊਗੀ ਪਾਊਗੀ।
ਹਾਂ ਪਾਊਗੀ ਪਾਊਗੀ।
ਹਾਂਜੀ,
ਤੇ ਆਹ ਮੈਂ ਦਾ ਕੀ ਹਿਸਾਬ ਕਿਤਾਬ ਆ?
ਇਹ ਵੀਰੇ ਦੂਜਾ ਲਾ ਲੇ ਕੋਈ ਤੀਜਾ ਸੂਆ ਲਾ ਲੇ, ਸਮਝ ਲਵੇ ਆਪਦੀ।
ਠੀਕ ਆ, ਦੂਜੇ ਤੋਂ ਤੀਜਾ ਸੂਆ ਲਾ ਲਵੇ।
ਹਾਂਜੀ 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 ਵੀਰੇ।
ਤੇ ਕਿੰਨੇ
ਇਹਨੂੰ ਤੀਜਾ
ਇਹਦੇ ਮਗਰ ਤੇ ਵੀਰੇ ਕੱਟਾ,
ਕੱਟਾ ਇਹਦੇ ਮਗਰ, ਕਿੰਨੇ ਦਿਨਾਂ ਦੀ ਸੂਈ ਆ ਭਰਾ?
ਇਹਨੂੰ ਵੀਰੇ 4-5 ਦਿਨ ਹੋ ਗਏ ਆ।
4-5 ਦਿਨਾਂ ਦੀ ਸੂਈ ਆ।
ਹਾਂਜੀ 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 ਵੀਰੇ।
ਲੇਵੇ ਭਾਂਡੇ ਦੀ ਸੁਥਰੀ ਐ ਵੀ ਹਨਾ।
ਹਾਂਜੀ ਹਾਂਜੀ ਵੀਰੇ।
ਤੇ ਚੋਣ ਚਾਣ ਇੱਕ ਨੰਬਰ ਵੀਰੇ।
ਭਾਜੀ ਇੱਕ ਨੰਬਰ ਆ। ਇਹਦੇ ਥੱਲੇ ਵੀਰੇ 9 ਕਿਲੋ ਆ, ਆਪਾਂ 8 ਦੀ ਗਾਰੰਟੀ ਦੇਵਾਂਗੇ, 8 ਕਿਲੋ ਦੀ ਬੋਲੇ ਜੀ।
ਠੀਕ ਹੈ। ਦੁੱਧ 9 ਤੇ 8 ਦੀ ਗਾਰੰਟੀ, ਇਹ ਵੀ ਹਜੇ ਬੌਲੇ 'ਚ ਹੀ ਫਿਰਦੀ ਆ।
ਹਾਂਜੀ ਵੀਰੇ, ਬੋਲੇ ਆ ਵੀਰੇ, ਬੱਚੇ ਵਿਖਾ ਦਿਓ ਦੋਵਾਂ ਦੇ ਕੋਲੇ ਹੀ ਆ।
ਹਾਂ ਜਮਾਂ ਰੰਗ ਬਦਲਿਆ ਨਹੀਂ ਹਜੇ।
ਹਾਂਜੀ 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 ਹਾਂਜੀ। ਆਵੇ ਜੇ ਵੀਰੇ ਨਾੜੂ ਵੀ ਨਾਲ ਇਹਦੇ ਮਾੜਾ ਜਿਹਾ।
ਹਾਂ ਗਿੱਲੇ ਆ ਹਜੇ।
ਹਾਂਜੀ, ਗਿੱਲੇ ਆ, ਉਹਦੇ ਕੱਟੀ ਦੇ ਵੀ ਨਾੜੂ ਨਾਲ ਜੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ ਹਾਂਜੀ
ਤੇ ਚੋਣ ਚਾਣ ਤਾਂ ਇੱਕ ਨੰਬਰ ਆ।
ਭਾਜੀ ਇੱਕ ਨੰਬਰ ਆ। ਜਦੋਂ ਵੀਡੀਓ ਕਾਲ ਤੇ ਕਿਸੇ ਵੀਰ ਨੇ ਦੂਰੋਂ ਲੈਣ ਸਾਈ ਕਰਨੀ ਹੋਵੇ, ਵੀਡੀਓ ਕਾਲ ਤੇ ਚਵਾਲੇ, ਇੱਕ ਡੰਗ ਆਪਦੀ ਆ ਕੇ ਚੋਲੇ।
ਹਾਂ ਚੰਗੀ ਗੱਲ ਆ ਹਨਾ।
ਹਾਂਜੀ ਵੀਰੇ, ਪਤਾ ਕੀ ਹੈ ਵੀਰੇ, ਆਪਣਾ ਐ ਵੀ ਠੱਗੀ ਵਾਲਾ ਕੰਮ ਨਹੀਂਗਾ ਹੈਗਾ ਵੀਰੇ।
ਹਾਂਜੀ ਹਾਂਜੀ।
ਆਪਾਂ ਆ ਵੀਰ ਨਹੀਂ ਬਹੁਤ ਚਿਰ ਤੋਂ ਵਪਾਰ ਕਰਦੇ ਆ, ਲੰਮਾ ਵਪਾਰ ਆ।
ਲੰਮਾ ਵਪਾਰ ਕਰਨਾ ਤਾਂ ਫਿਰ ਹਨਾ ਇੱਕ ਦਿਨ ਠੱਗੀ ਮਾਰ ਕੇ ਫਿਰ ਅੱਗੇ ਨਹੀਂ ਵਧਿਆ ਜਾਣਾ।
ਹਾਂਜੀ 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 ਵੀਰੇ। ਹਾਂਜੀ ਹਾਂ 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 ਵੀਰੇ।
ਤੇ ਇਹਦਾ ਰੇਟ ਕੀ ਰਹੂਗਾ ਸ਼ਾਹ ਜੀ?
ਇਹਦਾ ਰੇਟ ਤੇ ਵੀਰੇ 80 ਵੱਟ ਲਈਏ।
ਵੇਖ ਲਾ ਜਿੰਨੇ ਮਰਜ਼ੀ ਵੱਟ ਲਾ, ਬਾਕੀ ਮੈਂ ਠੀਕ ਆ। ਸੱਜਣੋ ਵਿਰਲ ਵੁਰਲ ਚੈੱਕ ਕਰ ਲਓ, ਥਾਂਲੇ ਦੀ ਕੁਆਲਿਟੀ ਮੈਂ ਨੂੰ ਚੰਗੀ ਆ ਯਾਰ।
ਹਾਂਜੀ
10-11 ਕਿਲੋ ਦੁੱਧ ਇਹ ਵੀ ਦੇਈ ਜਾਊਗੀ ਹਨਾ।
ਭਾਜੀ, ਰਮਾਨ ਨਾਲ ਦੇ ਦੂਗੀ, ਰਮਾਨ ਨਾਲ ਹੀ।
ਸਿਰ ਮੂੰਹ ਚੈੱਕ ਕਰ ਲਓ। ਕਿੰਨੇ ਦੀ ਜੱਸ ਨੂੰ ਹੋ ਜੂ ਭਰਾ ਇਹਦੀ?
75000 ਦੀ ਦੇ ਦਾਂਗੇ ਭਾਜੀ, ਹੋਰ ਕਰ ਦਾਂਗੇ ਮਾਨਤਨ, ਕਰ ਦਾਂਗੇ ਭਾਜੀ।
ਉਹਦੇ ਚੋਂ ਮੌਕੇ ਤੇ ਹਨਾ। ਨਹੀਂ ਠੀਕ ਆ, ਧੰਨਵਾਦ।
ਹਾਂਜੀ ਭਾਜੀ, ਆਪਾਂ ਮਾਲ ਲਈਦਾ ਵਾ ਘਰਾਂ ਚੋਂ, ਲਈਦਾ ਫੁੱਲ ਕਸਾਈ ਕਰਕੇ।
ਤੇ ਠੀਕ ਆ, ਆ ਵੀ ਥੋੜਾ ਮਿਹਨਤ ਕਰੀਦੀ ਆ,
ਹਾਂਜੀ, ਮਿਹਨਤ ਕਰੀਦੀ ਆ। ਆਪਣੇ ਕੋਲ ਜ਼ਿਆਦਾਤਰ ਵਪਾਰੀ ਭਰਾ ਹੀ ਮਾਲ ਲੈ ਜਾਂਦੇ ਆ।
ਮੰਨ ਕੇ ਚੱਲ ਲੇਵਾ ਲੂਵਾ ਮੈਂ ਦੇ ਥੱਲੇ ਚੰਗਾ ਦੁੱਧ ਦੇਊਗੀ ਕਰਮਾਂ ਵਾਲੀ ਹਨਾ।
ਹਾਂਜੀ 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 ਵੀਰੇ। ਅਜੇ ਵੀਰੇ ਟਾਈਮ ਵੇਖੋ ਕੀ ਆ, ਟਾਈਮ ਹੀ ਆਪਾਂ ਨੋਟ ਕਰਾ ਦਈਏ।
ਹਾਂ ਹਾਂ, 1:30 ਦਾ ਹੋਊ,
ਇਹ ਕਰਾਈ ਨੈਟ ਤਾਂ। ਹਾਂਜੀ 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 ਵੀਰੇ,
ਅਜੇ
1:15, 1:15।
ਫੋਨ ਦਿਖਾ ਦੇ।
1:45 ਹੋਇਆ ਜੀ।
ਠੀਕ ਆ, 1:48 ਦਾ ਸਮਾਂ ਸੱਜਣੋ, ਤੇ
ਆ ਵੇਲੋ। ਹਾਂਜੀ ਵੀਰੇ, ਤੇ ਸ਼ਾਮਾਂ ਨੂੰ ਕਰਮ ਵਾਲੀਆਂ ਐਨ ਫੁੱਟਬਾਲ ਵਾਂਗੂ ਵੀਰੇ ਬਣ ਜਾਂਦੀਆਂ ਵਾ।
ਆਹ ਹਜੇ 4-5 ਘੰਟੇ ਚਵਾਈ ਪਏ ਆ।
4-5 ਘੰਟੇ ਵੀਰੇ ਰਮਾਨ, 6 ਤੋਂ 6 ਆਪਣੀ ਵੀਰੇ ਚਵਾਈ ਆ।
ਠੀਕ ਆ ਵੀਰੇ, ਠੀਕ।
ਹਾਂਜੀ, 6 ਵਜੇ ਸਵੇਰੇ ਤੇ 6 ਵਜੇ ਸ਼ਾਮਾਂ ਨੂੰ।
ਤੇ ਇੱਕ ਆ ਗਈ ਆਪਣੇ ਕੋਲੇ ਗੱਬਣ, ਇਹਨੂੰ ਵੀ ਲਿਆਈ ਕੱਢ ਕੇ।
ਇਹ ਵੀਰੇ ਨਾ ਝੋਟੀ ਆ, ਦੂਜਾ ਸੂਆ ਜੀ, ਸਾਂਭੀ ਨਹੀਂ ਕਿਸੇ ਨੇ
ਠੀਕ ਆ, ਹਾਂ ਥੋੜੀ ਜਿਹੀ ਸੰਭਾਈ ਘੱਟ ਕੀਤੀ।
ਇਹ। ਮੰਨ ਲਓ ਵੀ ਸੰਭਾਈ, ਰੇਟ ਵੀ ਬਾਕੀ ਵੀਰੇ ਦਾ ਬਿਲਕੁਲ ਜਾਇਜ਼ ਹੀ ਆ।
ਠੀਕ ਆ, ਆਹ ਜੇ ਨਹੀਂ ਸਾਂਭੀ ਤਾਂ ਫਿਰ
ਜਿੰਨੇ ਦੀ ਉੱਚੇ ਬੱਚੇ ਵਾਲੀਆਂ ਆਉਣਗੀਆਂ ਨਾ,
ਜਿੰਨੇ ਮੰਨ ਲਓ ਕੋਈ ਉੱਚੇ ਬੱਚੇ ਦੁੱਧ ਪੀਣ ਲੈਣੀ, ਇਹ ਲੈ ਜੇ, ਸੱਜਰ ਲੈ ਜੇ, ਅੱਜ ਕੱਲ ਦੇ ਮੌਕੇ 'ਚ।
ਵਾਕਿਆ ਨਾਲੇ ਗਾਂ ਜੇ ਸਾਂਭ ਲੂਗਾ ਦੋ।
ਹਾਂਜੀ, ਸੂਆ ਵੀਰੇ ਗਰੰਟੀ ਨਾਲ ਦੂਜਾ ਹੋਊਗਾ।
ਠੀਕ ਆ,
ਹਾਂਜੀ, ਇਹ ਨਹੀਂ ਵੀ ਕੋਈ ਆ ਨਾ ਵੀਰੇ ਭਲ ਪਈ ਆ ਜੀ, ਕੋਈ ਭਾਰ ਨਾ ਸਮਝੇ, ਆਪਾਂ ਗਰੰਟੀ ਦੇਵਾਂਗੇ।
ਠੀਕ ਆ, ਵੀ ਅਸੂਲ ਹੀ ਵੈਸੇ ਆ, ਕਈ ਪਸ਼ੂਆਂ ਕਰ ਜਾਂਦੇ ਆ ਇਹ।
ਸੂਲ। ਹਾਂਜੀ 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 ਹਾਂਜੀ।
ਬਣੂ ਬਣੂ ਬਹੁਤ ਝੋਟੀ
ਹਾਂ,
ਬਣੂਗੀ ਬਹੁਤ ਭਾਜੀ, ਬਸ ਨਾ ਥੋੜੀ ਕਿ ਸਾਂਭਣ ਦੇ ਘਰੋਂ ਤੁਹਾਨੂੰ ਪਤਾ ਜਿੱਥੇ ਝੋਟੀ ਦੂਜਾ ਸੂਆ ਜੀ ਓਰੀਜਨਲ,
ਬਾਕੀ ਕੱਦ ਕੁੱਦ ਚੰਗਾ, ਜੇ ਸਾਂਭਣ ਵਾਲਾ ਬੰਦਾ ਲੈ ਗਿਆ ਤਾਂ ਆਉਂਦੇ ਸੂਏ ਨੂੰ ਮੈਂ ਚੰਗੀ ਬਣ ਜੂਗੀ,
ਜਦੋਂ ਸਾਂਭਣ ਵਾਲਾ। ਹਾਂਜੀ, ਮੈਂ ਚੰਗੀ ਬਣ ਜੂਗੀ ਭਾਜੀ,
8-9 ਕਿਲੋ ਤੋਂ ਡਿੱਗਦੀ ਨਹੀਂ ਗੀ।
ਨਹੀਂ ਡਿੱਗਦੀ।
ਹਾਂਜੀ,
ਆਹ ਤੋਕੜ ਲੈਣ ਨਾਲੋਂ ਸੱਜਰ ਲੈ ਲੇ।
ਸੱਜਰ ਲੈ ਲੈ। ਹਾਂਜੀ
ਨਹੀਂ ਠੀਕ ਆ ਵੀਰੇ, ਤੇ ਭਾਰ ਦਾ ਹੀ ਆ ਖਤਰਾ, ਭਾਰ ਤੁਸੀਂ ਕਹਿੰਦੇ
ਬਾਕੀ ਜੇ
ਭਾਜੀ, ਭਾਰ ਦੀ ਗਰੰਟੀ ਦੇਵਾਂਗੇ ਆਪਾਂ,
ਓਕੇ ਆ।
1 ਰੁਪਈਏ ਜਿੰਨਾ ਵੀ ਵਿਖਾਵੇ ਨਾ, ਆਪਾਂ ਵੀਡੀਓ 'ਚ ਬੋਲਣ ਦਾ ਆ, ਤੇ ਉਹ ਆਪਣੇ ਆਪਣੇ ਘਰੇ ਵਾਪਸ ਛੱਡ ਜੇ।
ਹਾਂਜੀ
ਕਿਰਾਇਆ ਆਪਾਂ ਆਪਦੇ ਪੱਲਿਓਂ ਦੇਵਾਂਗੇ, ਮੈਂ ਆਪਣੀ ਵਾਪਸ ਲੈ ਆਵੇ ਵੀਡੀਓ ਬਣਾ ਕੇ।
ਠੀਕ ਆ, ਨਹੀਂ ਠੀਕ, ਕਿਉਂਕਿ ਆਪਣੇ ਘਰੇ ਆਈ ਨੂੰ 2 ਦਿਨ ਹੋ ਗਏ ਤੇ ਆਪਾਂ ਨੂੰ ਗਾਰੰਟੀ ਆ ਵੀ।
ਹਾਂ, 2 ਦਿਨ ਹਾਂਜੀ ਭਾਜੀ, ਆਪਾਂ ਤਦੇ ਨਹੀਂ ਵਿੱਚ ਵੀ ਅਗਲਾ ਭਾਜੀ ਘਰ ਲਾ ਦਿੰਦਾ ਵਾ, ਪਰ ਆਪਾਂ ਐਨ ਤਸੱਲੀਦਾਰ ਕੀਤੀ ਆ, ਫੇਰ ਅਗਲੇ ਨੂੰ ਕਹਾਂ ਭਾਜੀ ਆਪਾਂ ਵੀਡੀਓ ਪਾਈ ਅੱਜ, ਨਹੀਂ ਤੇ ਆਪਣੀ ਇਹ ਗੱਲ ਨਹੀਂ ਆ ਵੀ।
ਹਾਂ ਠੀਕ ਆ,
ਬਾਕੀ ਇਹ ਵੀ ਝੋਟੀ ਜਿੰਨੀ ਸੋਹਣੀ ਸੀ, ਜੇ ਉਹ ਰਾਜੀ ਤੇ ਜਿੰਨੇ ਮਰਜ਼ੀ ਮੰਗ ਲੈਂਦੇ,
ਬਿਲਕੁਲ ਬਿਲਕੁਲ। ਤੇ ਵੀਰੇ ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ 65 ਕਰ ਲਈਏ ਵੀਰੇ,
ਵੇਖ ਲੈ ਵੀਰੇ, ਜਿੱਥੇ ਜੇ ਕੋਈ ਆਪਾਂ ਨੂੰ ਦੋ,
ਤੋਕੜਾਂ ਵਾਲਾ ਹੀ ਕਰਨਾ।
ਤੋਕੜ ਵਾਲਾ ਹੀ ਆ ਬਾਕੀ ਤੁਹਾਨੂੰ ਪਤਾ ਵਾ।
ਹਾਂ ਕੋਈ ਸ਼ੱਕ ਨਹੀਂ ਵੀ
ਸ਼ਾਹ ਜੀ, ਰੇਟ ਆਪਾਂ ਬਿਲਕੁਲ ਪਹਿਲੀ ਵੀਡੀਓ ਆ 60 ਦੀ ਦੇ ਦਾਂਗੇ ਵੀਰੇ, ਉਹ ਚੋਂ ਫੁੱਲ ਕਰਾਂਗੇ ਵੀਰੇ, ਉਹ ਚੋਂ ਫਿਰ ਜੋ ਪਿਆਰ ਮੁਹੱਬਤ ਜਿਹੜਾ ਦੂਰੋਂ ਨੇੜੇ ਆਊਗਾ ਉਹਦਾ ਫੁੱਲ ਮਾਨਤਾ ਨਾ ਹੋਊਗਾ।
ਉਹ ਚ ਪਿਆਰ ਮੁਹੱਬਤ ਹੋ ਜੂ 60 ਚੋਂ।
60 ਚੋਂ ਵੀ ਕਰ ਦਾਂਗੇ ਜੀ। ਬਾਕੀ ਇਹਦੇ ਅੱਗੇ ਤੁਹਾਨੂੰ ਪਤਾ ਵੀਰੇ ਰੱਬ ਦਾ ਨਾਂ ਹੀ ਆ।
ਠੀਕ ਹੈ, ਹਾਂ
ਠੀਕ ਹੈ ਜੀ। ਬਾਕੀ ਝੋਟੀ ਸਫਾਈਆਂ ਸਫਾਈਆਂ ਚੰਗੀ ਲਈ ਫਿਰਦੀ ਆ, ਥਣ ਥੁਣ ਵੀ ਕਰਮਾ ਚੰਗਾ ਨੋਕ ਆ।
ਸੂਆ ਦੂਜਾ ਆ ਗਈ।
ਹਾਂਜੀ, ਸੂਆ ਵੀਰੇ ਗਰੰਟੀ ਨਾਲ ਦੂਜਾ, ਸਾਂਭੀ ਨਹੀਂ ਬਸ ਵੀਰੇ ਕਿਸੇ ਨੇ ਨਾ।
ਠੀਕ ਹੈ ਵੀਰੇ, ਹਾਂ ਨਹੀਂ ਠੀਕ ਹੈ।
ਇਹ ਆ ਵੀ ਝੋਟੀ ਵੀਰੇ ਆਵੇ ਬਣੂਗੀ ਵੀ ਚੰਗੀ ਕਰਮ ਵਾਲੀ, ਇਹ ਆ ਵੀ।
ਹਾਂ ਕਰਮ ਵਾਲੀ ਜਿੰਨੀ ਜੋਗੀ ਖੁੱਲੂਗੀ।
ਹਾਂਜੀ,
ਲਓ ਵੀ ਸੱਜਣੋ,
ਆ ਵੀਰੇ ਇੱਕ ਨਾ ਫੇਰ ਵਿਖਾ ਦਈਏ
ਇਹ ਸੀਗੇ ਇਸ ਵੇਲੇ
ਜਿਹੜੀ ਚੰਗੀ ਚੀਜ਼ ਆ ਵੀਰੇ। ਅਰੇ ਮਾੜਾ ਛੱਡੀ
ਪਸ਼ੂ ਵੱਡੇ ਸਭਰਾਂ ਤੇ।
ਇਹਦੀ ਵੀਰੇ ਵਿਰਲ ਵੁਰਲ ਨਾ ਦਿਖਾ ਦਈਏ ਆਪਾਂ, ਦਿਖਾਈ ਨਹੀਂ ਅਜੇ।
ਹਾਂਜੀ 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 ਹਾਂਜੀ, ਇਹਦੀ ਵੀ ਵਿਖਾਉਣੇ।
ਹਾਂਜੀ,
ਬਾਕੀ ਸੱਜਣੋ ਇਹ ਮੈਂ ਦੇ ਕੋਲੇ ਵੀ ਸੋਹਣਾ ਲੇਵਾ ਤੇ ਚੰਗੀ ਆ ਕਰਮ ਵਾਲੀ, ਘਰੇ ਦੁੱਧ ਪੀਣ ਨੂੰ ਤੇ ਬਾਹਲੇ ਰੁਪਈਏ ਨਹੀਂ ਲਾਉਣੇ ਤਾਂ ਚੰਗੀ ਰਹੂਗੀ ਆਪਾਂ ਨੂੰ ਘਰੇ ਦੁੱਧ ਪੀਣ ਨੂੰ। ਮੈਂ ਓਕੇ ਰਿਪੋਰਟ ਆ। ਤੇ ਆਹ ਝੋਟੀ ਦਾ ਫਿਰ ਹੈਗੀ ਹੈਗੀ ਭਰਾ ਹਰਾਂ ਕੋਲੇ ਚੰਗੀ। ਮਾੜੀ ਜੀ ਲੱਤ ਚ ਕਹੀਂ ਵੀਰੇ।
ਪਰੇ ਨੂੰ ਹੋ ਜਾ ਪੁੱਤ ਓਏ। ਕੋਈ ਨਹੀਂ, ਕੋਈ ਨਹੀਂ, ਕੋਈ ਨੀ। ਵੇਖਿਓ ਸੱਜਣੋ, ਥਣ ਲੇਵੇ ਦੀ ਕੁਆਲਿਟੀ ਵੈਸੇ ਤਾਂ ਸਟਾਰਟਿੰਗ 'ਚ ਹੀ ਹੈ।
ਅਜੇ ਟਾਈਮ ਵੇਖੋ ਵੀਰੇ ਤੇ ਬਹਾਨਾ ਵੇਖੋ ਕਰਮਾਂ ਵਾਲੀ ਦਾ।
ਹਾਂ, ਲਾਲੀ ਵਾਲਾ ਲੇਵਾ ਕਰਮ ਵਾਲੀ ਦਾ ਹਨਾ।
ਹਾਂਜੀ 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 ਹਾਂਜੀ।
ਵਿਰਲ ਵੁਰਲ ਬਹੁਤ ਆ ਕਰਮਾਂ ਵਾਲੀ, ਗਾੜ ਵਿਸ਼ਾਲ ਵਿਰਲ ਦੇਖੀ ਆ।
ਹਾਂ, ਨਹੀਂ ਚੰਗੀ, ਬਾਕੀ ਸੁਭਾਅ ਚੰਗਾ ਕੱਟੀ ਦਾ।
ਬਾਕੀ ਵੀਰੇ ਲੋਹੀ ਆ ਤਾਂ ਹੀ, ਹਾਂ ਵੀਰੇ ਲੋਹਾ ਡੰਗਰ ਤੇ ਵੀਰੇ ਕਰਮਾਂ ਨਾਲ ਲੱਭਦਾ ਇਹੋ ਜਿਹਾ।
ਹਾਂ, ਤਾਂ ਹੀ ਵੀਰੇ ਦੁੱਧ ਚੰਗੇ ਤੋਂ ਸ਼ੁਰੂ ਹੋਈ ਆ। ਬਾਕੀ ਹਾਂ, ਲਓ ਵੀ ਸੱਜਣੋ, ਇਹ ਸੀਗੇ ਐਨੀਮਲ ਵੱਡੇ ਸਭਰਾ ਪਿੰਡ ਦੇ ਵਿੱਚ ਭਰਾ ਹਰਾਂ ਦੇ ਕੋਲੇ, ਤੇ ਤਿੰਨਾਂ ਦੀ ਆਪਾਂ ਜਾਣਕਾਰੀ ਲੈ ਲਈ ਆ, ਤੇ ਕਰਕੇ ਤਸੱਲੀ ਨਾ ਕਰਿਓ ਖਰੀਦਦਾਰੀ। ਧੰਨਵਾਦ ਆ ਸੱਜਣੋ।
ਭਾਜੀ ਵੀਡੀਓ ਕਾਲ ਤੇ ਉਹਨੂੰ ਚੋਣ ਜਿਹੜਾ ਦੂਰੋਂ ਆ, ਜਿਹੜਾ ਕੋਈ ਲਾਗਿਓਂ ਭੈਣ ਭਰਾ ਵਾ ਉਹ ਆਪਦੀ ਦੋ ਡੰਗ ਚੋਵੇ।
ਹਾਂਜੀ, ਹਾਂ, ਆਹੋ, ਐਵੇਂ ਭਕਾਈ ਨਾ ਕਰਾਵੇ,
ਹਾਂਜੀ, ਪਤਾ ਕੀ ਆ ਭਾਜੀ, ਇਹਨਾਂ ਦੀ ਸੇਵਾ
ਹਰ ਕੋਲੇ ਟਾਈਮ ਪੂਰਾ ਪੂਰਾ ਹੀ ਆ।
ਕਰਾਂਗੇ ਤੇ ਭਾਜੀ 14 ਵੀ ਲੈ ਲਾਂਗੇ, ਸੇਵਾ ਨਾ ਕਰਾਂਗੇ ਤੇ ਫਿਰ ਭਾਜੀ 8 ਤੋਂ 6 ਵੀ ਰਹਿ ਸਕਦਾ।
ਹਾਂ, ਰਹਿ ਸਕਦਾ, ਗੱਲ ਤਾਂ ਸੇਵਾ ਤੇ ਮੁੱਕਣੀ ਆ।
ਠੀਕ ਹੈ ਨਾ? ਹਾਂਜੀ।
ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।